ਹਿੰਮਤਪੁਰੇ ਨਾ ਮੇਰੇ ਭੱਠਿਆਂ ਕੋਲੇ ਜਿਹੜਾ ਆਹ ਦੇਖੋ ਤੁਸੀਂ ਬੋਹੜ ਬਹੁਤ ਜ਼ਿਆਦਾ ਵੱਡਾ ਤੇ ਇੱਥੇ ਗਰਮੀ ਦਾ ਜਿਹੜਾ ਮਹਿਸੂਸ ਹੀ ਨਹੀਂ ਹੁੰਦੀ ਆਪਾਂ ਨੂੰ, ਅੱਤ ਦੀ ਗਰਮੀ ਪੈਂਦੀ ਆ।
ਤੇ ਪੁਰਾਣਾ।
ਦੇਖੋ ਦੋ ਤਿੰਨ ਬੋਹੜ ਪਿੱਪਲ ਇਕੱਠੇ ਨੇ, ਬਹੁਤ ਜ਼ਿਆਦਾ ਵੱਡੇ ਨੇ ਤੇ ਇਹਨਾਂ ਦੀਆਂ ਜਿਹੜੀਆਂ ਲਕਰਾਂ ਨੇ ਦੇਖੋ ਬਹੁਤ ਜ਼ਿਆਦਾ ਤਾਹਾਂ ਤੱਕ, ਜਿਹੜੀਆਂ ਇਹਨਾਂ ਨੂੰ ਮੁੱਛਾਂ ਵੀ ਕਹਿ ਦਿੰਦੇ ਆ, ਤੇ ਉਹ ਦੂਰ ਤੱਕ ਦੇਖੋ ਆ ਲਮਕਦੀਆਂ। ਫਿਲਮਾਂ ਦੇ ਵਿੱਚ ਵੀ ਇਹ ਮੈਂ ਕਹਿੰਦਾ ਇਹਨਾਂ ਨੂੰ ਫੜ ਕੇ ਅੱਗੇ ਤਾਈਂ ਘੁੰਮਦੇ ਸੀਗੇ ਤੇ ਮੈਂ ਵੀ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਨੂੰ ਲਮਕ ਕੇ ਤੇ ਜਿਹੜਾ ਬਚਪਨ ਆ ਯਾਦ ਕੀਤਾ ਜਾਵੇ, ਹੈ ਨਾ। ਤੇ ਆਹ ਦੇਖੋ ਕਿੱਡਾ ਵੱਡਾ ਇਹਦਾ ਜਿਹੜਾ ਹੈਗਾ ਮੋਹੜਾ ਥੱਲਿਓ ਚਾਰੇ ਪਾਸੇ ਬਹੁਤ ਜ਼ਿਆਦਾ ਵੱਡਾ ਗਾ ਤੇ ਬਹੁਤ ਪੁਰਾਣਾ ਗਾ ਤੇ ਪਿੱਪਲ ਵੀ ਆ, ਬੋਹੜ ਵੀ ਆ, ਸਾਰਾ ਕੁਛ ਇਹ। ਤੇ ਕਈ ਨੇ ਇਹ ਇਕੱਠੇ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਬਹੁਤ ਪੁਰਾਣੇ ਨੇ ਇਹ ਤੇ ਇਹਨਾਂ ਦੀ ਜਿਹੜੀ ਆ ਗਿਣਤੀ ਮਿਣਤੀ ਉਮਰ ਦੀ ਕਰਨੀ ਜਿਹੜੀ ਮੁਸ਼ਕਲ ਆ। ਤੇ ਇਹ ਮੈਂ ਕਹਿੰਦਾ ਸੌ ਸਾਲ ਤੋਂ ਵੀ ਵੱਧ ਹੀ ਪੁਰਾਣਾ ਹੋ ਸਕਦਾ ਹੈ, ਬਹੁਤ ਵੱਡਾ ਬੋਹੜ ਆ। ਤੇ ਇੱਥੇ ਜੇ ਗਰਮੀਆਂ ਦੇ ਵਿੱਚ ਆਰਾਮ ਕੀਤਾ ਜਾਵੇ ਤਾਂ ਮੈਂ ਕਹਿੰਦਾ ਇਹਦੇ ਵਾਲੀ ਏਸੀ ਤੋਂ ਵੱਧ ਜਿਹੜੀ ਆ ਠੰਡੀ ਛਾਂ ਗੀ ਇੱਥੇ। ਹੁਣ ਹਵਾ ਵੀ ਬਹੁਤ ਵਧੀਆ ਲੱਗਦੀ ਹੈ।